ਕਈ ਦਿਨਾਂ ਦੀ ਮਿਹਨਤ ਤੋਂ ਬਾਅਦ ਅੱਜ ਉਹ ਦਿਨ ਆ ਹੀ ਗਿਆ ਜਿਸ ਦਿਨ ਅਸੀਂ ਪਿੰਨੀਆਂ ਬਣਾ ਹੀ ਲਈਆਂ। ਆਟਾ ਪਹਿਲਾਂ ਭੁੰਨ ਲਿਆ ਸੀ, ਡਰਾਈ ਫਰੂਟ ਜੋ ਬਦਾਮ ਬਦੂਮ ਉਹ ਵੀ ਸਾਰੇ ਕੁੱਟ ਲਏ, ਸਿਰਫ ਰਲਾਉਣਾ ਬਾਕੀ। ਕੜਾਹੀ ਰੱਖ ਲਈ ਚੁੱਲ੍ਹੇ 'ਤੇ ਆਪਾਂ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਇਹ 'ਚ ਗੁੜ ਰੱਖ ਕੇ, ਗੁੜ ਵੀ ਕੁੱਟ ਲਿਆ ਮੈਂ, ਤੇ ਗੁੜ ਨੂੰ ਆਪਾਂ ਕਰਾਂਗੇ ਪਾਣੀ 'ਚ ਪਾ ਕੇ ਹੀ ਬਣਾਵਾਂਗੇ ਚਾਸ਼ਣੀ। ਆਹ ਸੀ ਆਪਣਾ ਕੁੱਟਿਆ ਹੋਇਆ ਬਦਾਮ, ਅਲਸੀ, ਉਹ ਸਾਰਾ ਕੁਛ ਪਹਿਲਾਂ ਹੀ ਕੁੱਟ ਲਿਆ ਸੀ, ਪੀਹ ਲਿਆ ਸੀ ਜਾਂ ਕਹਿ ਲਓ। ਲਓ ਜੀ, ਗੁੜ ਪਾ ਤਾ ਆਪਾਂ ਤੇ ਥੋੜ੍ਹਾ ਜਿਹਾ ਵਿੱਚ ਪਾਇਆ ਪਾਣੀ, ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਗਰਮ ਕਰਾਂਗੇ, ਇਹਦੀ ਚਾਹਣੀ ਜਿਹੀ ਬਣ ਜਾਵੇ ਤਾਂ ਫਿਰ ਆਪਾਂ ਸਾਰਾ ਵਨ ਬਾਏ ਵਨ ਇਹਦਾ ਸਾਰਾ ਸਮਾਨ ਆਪਾਂ ਇਹਦੇ ਵਿੱਚ ਘੋਲ ਦੇਣਾ ਵਾ। ਮਿੰਟ 2 ਦੀ ਗੇਮ ਸੀ ਜੀ, ਗੁੜ ਨੇ ਆਪਣਾ ਕੰਮ ਕਰਨਾ ਸ਼ੁਰੂ ਕਰਤਾ। ਵੇਰਕਾ ਦਾ ਦੇਸੀ ਘੀ ਪਾਵਾਂਗੇ ਇਹ ਵਾਲਾ। ਗੈਸ ਆਪਾਂ ਫੁੱਲ ਸਪੀਡਾਂ 'ਤੇ ਛੱਡੀ ਹੋਈ ਆ। ਤਾਂ ਦੇਖ ਲਓ ਜੀ, ਇਹ ਮਿੰਟ 5 ਦੀ ਗੇਮ ਸੀ ਤੇ ਆਪਣਾ ਗੁੜ ਵੀ ਤਿਆਰ ਹੋ ਗਿਆ ਵਾ। ਤੇ ਲਗਭਗ ਮੇਰੇ ਹਿਸਾਬ ਨਾਲ ਗੁੜ ਪੂਰੀ ਤਰ੍ਹਾਂ ਤਿਆਰ ਹੀ ਆ। ਹੁਣ ਆਪਾਂ ਇਹਨੂੰ ਕਰ ਦਿਆਂਗੇ ਬੰਦ, ਹੋਰ ਨਾ ਕਿਤੇ ਦੁਬਾਰਾ ਫਿਰ ਇਹ ਗੁੜ ਹੀ ਬਣ ਜਾਵੇ। ਇੰਨੀ ਉਮੀਦ ਨਹੀਂ ਸੀ ਵੀ ਇੰਨੀ ਜਲਦੀ ਹੋ ਜਾਊਗਾ, ਪਰ ਬਹੁਤ ਜਲਦੀ ਹੋ ਗਿਆ। ਤੇ ਇਹਨੂੰ ਬੰਦ ਹੀ ਕਰ ਦਿੰਦੇ ਹਾਂ। ਲਓ ਜੀ, ਬੰਦ ਕਰਨ ਤੋਂ ਬਾਅਦ ਹੁਣ ਆਪਾਂ ਇਹ 'ਚ ਪਾਵਾਂਗੇ ਦੇਸੀ ਘੇ ਵੇਰਕਾ ਦਾ। ਘੇ ਵੀ ਆਪਾਂ ਆਪਣੇ ਕੋਈ ਮਾਪਦੰਡ ਨਹੀਂ ਸੀ, ਉੱਦਾਂ ਹੀ ਪਾ ਦਿੱਤਾ। ਘੇ ਵੀ ਗਿਆ ਦੇਖੋ ਜੀ ਖੁਰ। ਅਲਸੀ, ਬਦਾਮ ਤੇ ਨਾਰੀਅਲ ਪੀਸਿਆ ਹੋਇਆ ਜੋ ਕਾਜੂ ਸੀ, ਉਹ ਸਾਰੇ ਇਹਦੇ ਵਿੱਚ ਹੀ ਸੀ। ਉਹ ਸਾਰਾ ਕੁਛ ਹੀ ਆਪਾਂ ਹੁਣ ਇਹਦੇ ਵਿੱਚ ਸੁੱਟ ਦੇਣਾ ਵਾ ਤੇ ਇਹਨਾਂ ਨੂੰ ਮਿਲਾ ਦੇਣਾ ਵਾ। ਉਸ ਤੋਂ ਪਹਿਲਾਂ ਆਪਾਂ ਜਿਹੜਾ ਆਪਣਾ ਭੁੰਨਿਆ ਹੋਇਆ ਆਟਾ ਵਾ, ਸ਼ੇਰ ਆਟਾ, ਉਹ ਆਪਾਂ ਛਾਣਨੀ ਨਾਲ ਛਾਣ ਕੇ ਇਹਦੇ ਵਿੱਚ ਪਹਿਲਾਂ ਪਾ ਦਿੰਦੇ ਹਾਂ। ਲਓ ਜੀ, ਆਟਾ ਤਕਰੀਬਨ ਤਕਰੀਬਨ ਆਪਾਂ ਦਿੱਤਾ ਸਾਰਾ ਪਾ। ਹੁਣ ਆਹ ਸੀ ਆਖਰੀ, ਉਹ ਵੀ ਪਾ ਦਿੱਤਾ।
ਹੁਣ ਆਪਾਂ ਆਪਣੇ ਜਿਹੜੇ ਇਹ ਮੇਵੇ ਆ ਤੇ ਅਲਸੀ ਆ, ਉਹ ਵੀ ਪਾ ਦਿਆਂਗੇ ਇਹਦੇ ਵਿੱਚ। ਬਸ ਹੁਣ ਪਿੰਨੀਆਂ ਤਿਆਰ ਹੀ ਆ। 15 ਮਿੰਟਾਂ ਵਿੱਚ ਪਿੰਨੀਆਂ ਬਣ ਕੇ ਤਿਆਰ ਆ ਆਪਣੀਆਂ। ਪਰ ਸ਼ਰਤ ਆ, ਆਟਾ ਭੁੰਨਿਆ ਹੋਣਾ ਚਾਹੀਦਾ, ਅਲਸੀ ਪੀਸੀ ਹੋਣੀ ਚਾਹੀਦੀ ਆ, ਗੁੜ ਕੁੱਟਿਆ ਹੋਣਾ ਚਾਹੀਦਾ। ਲਓ ਜੀ, ਇਹਨੂੰ ਹੁਣ ਆਪਾਂ ਚੁੱਕ ਕੇ ਲੈ ਜਾਂਦੇ ਹਾਂ ਥੱਲੇ ਫਰਸ਼ 'ਤੇ। ਘੋਟਣ ਦੇ ਉੱਪਰ ਰੱਖ ਕੇ ਇਹਨੂੰ ਕਰਦੇ ਹਾਂ ਆਪਾਂ, ਮਿਲਾਉਂਦੇ ਹਾਂ ਹਰ ਚੀਜ਼ ਨੂੰ ਚੰਗੀ ਤਰ੍ਹਾਂ। ਹੁਣ ਸਿਰਫ ਮਿਲਾਉਣ ਤੋਂ ਬਾਅਦ ਆਪਣਾ ਅਗਲਾ ਸਟੈਪ ਹੈਗਾ ਪਿੰਨੀਆਂ ਵੱਟਣ ਦਾ। ਟਰੇ ਲੈ ਆਂਦੀ ਜਿਹਦੇ ਵਿੱਚ ਰੱਖਾਂਗੇ ਆਪਾਂ। ਘੇ ਦੀ ਥੋੜ੍ਹੀ ਜਿਹੀ ਕਮੀ ਰਹਿ ਗਈ, ਉਹ ਆਪਾਂ ਹੁਣ ਦੁਬਾਰਾ ਪਾ ਦੇਵਾਂਗੇ ਇਹਦੇ ਵਿੱਚ। ਲਓ ਜੀ, ਮੈਂ ਇਹਦਾ ਲਿਆ ਸਵਾਦ ਵੀ ਮਿੱਠਾ ਬਰਾਬਰ ਵਾ, ਸਾਰਾ ਚੀਜ਼ ਗਰਮ ਗਰਮ, ਮਿੱਠਾ ਘੇ ਸਭ ਬਰਾਬਰ ਸੀ। ਲਓ ਜੀ, ਪਿੰਨੀਆਂ ਵੱਟਣੀਆਂ ਕਰਤੀਆਂ ਸ਼ੁਰੂ ਆਪਾਂ। ਲਓ ਜੀ, ਪਿੰਨੀਆਂ ਬਣ ਕੇ ਹੋ ਗਈਆਂ ਆਪਣੀਆਂ ਤਿਆਰ। 15-20 ਮਿੰਟਾਂ 'ਚ ਬਣ ਗਈਆਂ ਪਿੰਨੀਆਂ। ਇਹ ਵਾਲੀਆਂ ਪਿੰਨੀਆਂ ਆਪਣੀਆਂ ਖੋਏ ਤੋਂ ਬਿਨਾਂ ਬਣਾਈਆਂ ਵਾ। ਹੁਣ ਇਹ ਪਹਿਲੀ ਵਾਰੀ ਬਣਾਈਆਂ ਸੀ ਇੱਥੇ ਆਣ ਕੇ, ਤੇ ਹੁਣ ਦੂਜੀ ਵਾਰੀ ਜਦੋਂ ਬਣਾਵਾਂਗੇ, ਵਿੱਚ ਪਾਵਾਂਗੇ ਖੋਆ। ਲਓ ਜੀ, ਪਿੰਨੀਆਂ ਬਣ ਕੇ ਤਿਆਰ। Thank you ਜੀ।